ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ, ਪਿਓਰ ਕਾਟਨ ਦੇ ਨੇ, ਵਿਦਆਊਟ ਲਾਈਨਿੰਗ। ਇਹਨਾਂ ਨੂੰ ਤੁਸੀਂ ਸਿਲਾਈ ਕਰਾ ਸਕਦੇ ਹੋਗੇ। ਤੇ ਸਾਰੇ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ, ਹਨਾ, ਸ਼ੋਅ ਕਰ ਦਿੰਨੀ ਆ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਹੈਗਾ ਜਿਹੜਾ ਮੈਸੇਜ ਕਰ ਸਕਦੇ ਹੋਗੇ। ਸੂਟ ਇਹਦੇ ਵਿੱਚ ਹੈਗੇ ਨੇ, ਸਿਰਫ ਦੋ ਦੋ ਸੂਟ ਅਵੇਲੇਬਲ ਨੇਗੇ ਤੇ ਫਾਸਟਲੀ ਆਰਡਰ ਕਰ ਦਿਓ ਤੁਸੀਂ ਆਪਣਾ। ਲਓ ਜੀ, ਜਿੱਦਾਂ ਕਿ ਗਰਮੀ ਪੈ ਰਹੀ ਹੈ, ਗਰਮੀ ਕਰਕੇ ਹਨਾ ਵੀ ਵਿਦਆਊਟ ਲਾਈਨਿੰਗ ਆਪਣੇ ਤੇ ਇੱਧਰ ਹੁਣ ਐਵੇਂ ਦੇ ਹੀ ਸੂਟ ਵਧੀਆ ਲੱਗਦੇ ਨੇਗੇ ਵੀ ਵਿਦਆਊਟ ਲਾਈਨਿੰਗ ਆਪਾਂ ਸੂਟ ਪਾਈਏ ਹਨਾ। ਕਲਰ ਬਹੁਤ ਸੋਹਣੇ ਨੇਗੇ ਸਾਰੇ ਸੂਟਾਂ ਦੇ ਸ਼ੇਡ ਤੁਹਾਨੂੰ ਦਿਖਾ ਦਿੰਦੇ ਹਾਂ। ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਰਸਟ ਸ਼ੇਡ ਦੇ ਉੱਪਰ ਹੈ। ਲਓ ਜੀ, ਆਲ ਓਵਰ ਸੂਟ ਰਹਿਣਗੇ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਬਹੁਤ ਵਧੀਆ। ਤੇ ਪ੍ਰਿੰਟ ਤੁਸੀਂ ਦੇਖੋ ਕਿੰਨੇ ਸੋਹਣੇ ਨੇ, ਇੱਕ ਤੋਂ ਇੱਕ ਹਟ ਕੇ ਪ੍ਰਿੰਟ ਹੈਗਾ। ਤੇ ਕਾਟਨ ਦੀ ਗੱਲ ਕਰਾਂ, ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਇੰਨਾ ਜ਼ਿਆਦਾ ਸੋਹਣਾ ਸੂਟ ਪਿਆ ਹੈਗਾ, ਬਿਲਕੁਲ ਸੌਫਟ ਪਿਓਰ ਕਾਟਨ ਹੈਗੀ। ਲਓ ਜੀ, ਆਲ ਓਵਰ ਸੂਟ ਰਹਿਣਗੇ, ਇਦਾਂ ਦਾ ਪ੍ਰਿੰਟ ਬਣਿਆ ਹੋਏਗਾ, ਤੁਸੀਂ ਚੈੱਕ ਕਰ ਸਕਦੇ ਹੋਗੇ ਪ੍ਰਿੰਟ ਸੂਟ ਦਾ। ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਰੈਡੀ ਕੀਤਾ ਹੋਇਆਗਾ। ਪ੍ਰਾਈਸ ਇਹਦਾ ਰਹੂਗਾ ਜੀ 1550, ਪਲੱਸ ਸ਼ਿਪਿੰਗ ਹੈ ਤੇ ਆਲ ਓਵਰ ਸੂਟ ਮਿਲਣਗੇ ਇਹ ਤੁਹਾਨੂੰ। ਕਈ ਭੈਣਾਂ ਆਲ ਓਵਰ ਸੂਟ ਲਾਈਕ ਕਰਦੀਆਂ ਨੇਗੇ ਤਾਂ ਤੁਸੀਂ ਇਹਨਾਂ ਵਿੱਚੋਂ ਜਿਹੜੇ ਨੇਗੇ ਸੂਟ ਨੇਗੇ ਲੈ ਸਕਦੇ ਹੋ। ਕਲਰ ਪ੍ਰਿੰਟ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਨੈਕਸਟ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਲਓ ਜੀ, ਅਗਲਾ ਸ਼ੇਡ ਆ ਜਾਊਗਾ, ਮਸਟਰਡ ਸ਼ੇਡ ਆ ਜਾਊਗਾ ਇਹਦੇ ਵਿੱਚ। ਤੁਸੀਂ ਦੇਖੋ, ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ, ਇਦਾਂ ਇਹ ਪ੍ਰਿੰਟ ਬਣਿਆ ਹੋਇਆ। ਚਾਰ ਸ਼ੇਡ ਆ ਜਾਣਗੇ ਇਹਦੇ ਵਿੱਚ। ਤੇ ਪਹਿਲਾ ਹੈਗਾ ਸੀਗਾ ਰਸਟ, ਦੂਜਾ ਹੈਗਾ ਮਸਟਰਡ ਸ਼ੇਡ ਹੈਗਾ, ਇਦਾਂ ਦਾ ਪ੍ਰਿੰਟ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ। ਫਿਰ ਆ ਜਾਊਗਾ ਬਲੂ।
ਨੈਕਸਟ ਕਲਰ ਆ ਜਾਊਗਾ ਜੀ ਬਲੂ। ਬਲੂ ਕਲਰ ਵੀ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਕਾਫੀ ਜ਼ਿਆਦਾ ਸੋਹਣਾ ਲੱਗਦਾ ਇੱਦਾਂ। ਠੀਕ ਹੈ ਜੀ। ਫਿਰ ਆ ਜਾਊਗਾ ਇਹਦੇ ਵਿੱਚ ਸ਼ੇਡ ਇਸ ਤੋਂ ਬਾਅਦ ਬਲੈਕ ਲਾਸਟ। ਚਾਰ ਕਲਰ ਨੇ, ਚਾਰੋਂ ਬਹੁਤ ਜ਼ਿਆਦਾ ਸੋਹਣੇ ਨੇਗੇ ਕਲਰ। ਲਓ ਜੀ, ਬਲੈਕ ਸ਼ੇਡ ਵੀ ਤੁਸੀਂ ਦੇਖ ਲਓ, ਕਿੰਨਾ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ ਸ਼ੇਡ ਵੀ। ਲਓ ਜੀ, ਇਸ ਤਰ੍ਹਾਂ ਚਾਰ ਸ਼ੇਡ ਨੇ, ਚਾਰੋਂ ਸ਼ੇਡ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ, ਪਿਆਰੇ ਨੇਗੇ। ਦੋ ਦੋ ਸੂਟ ਅਵੇਲੇਬਲ ਨੇ ਬਸ ਆਪਣੇ ਕੋਲੇ, ਜ਼ਿਆਦਾ ਨਹੀਂ ਹੈਗੇ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, 1550 ਪ੍ਰਾਈਸ ਹੈਗਾ। ਤੇ ਇੱਕ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਕਿ ਕੁਆਲਿਟੀ ਥੋੜੀ ਜਿਹੀ ਇਹ ਹੈਗੇ ਨੇਗੇ, ਬਹੁਤ ਸੋਹਣੇ। ਇਹ ਵੀ ਕਲਰ ਚਾਰਟ ਹੈਗਾ। ਪ੍ਰਾਈਸ ਇਹਨਾਂ ਦਾ ਵੀ ਸੇਮ ਰਹੂਗਾ, 1550। ਲਓ ਜੀ, ਇਹ ਵਾਲੀ ਪ੍ਰਿੰਟ ਤੁਸੀਂ ਚੈੱਕ ਕਰੋ। ਲਓ ਜੀ, ਇੱਦਾਂ। ਠੀਕ ਹੈ ਜੀ। ਇਹਦੇ ਨਾਲ ਤੁਸੀਂ ਮਤਲਬ ਟਾਈ ਐਂਡ ਡਾਈ ਦੁਪੱਟਾ ਰੱਖ ਸਕਦੇ ਹੋਗੇ। ਵੈਸੇ ਇਹਦੇ ਉੱਪਰ ਜੇ ਤੁਸੀਂ ਵਰਕ ਕਰਾਓਗੇ ਤਾਂ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਕਲਰ ਸੋਬਰ ਨੇ ਨਾ ਜਿਹੜੇ, ਜਿਵੇਂ ਦੇ ਫਲਾਰ ਨੇਗੇ ਉਦਾਂ ਦਾ ਪੈਚ ਲਾ ਕੇ ਵਰਕ ਹੋ ਜਾਊਗਾ ਕਾਰਨਰ ਤੇ, ਜਿੱਦਾਂ ਕਿ ਹੋਲਸ ਦਾ ਹੁਣ ਅੱਜ ਕੱਲ੍ਹ ਵਰਕ ਚੱਲ ਰਿਹਾ ਹੈਗਾ, ਤੁਸੀਂ ਉਵੇਂ ਰੈਡੀ ਕਰਵਾ ਸਕਦੇ ਹੋਗੇ ਇਹਨੂੰ। ਤੇ ਬਹੁਤ ਸਾਰੇ ਮਤਲਬ ਡਿਜ਼ਾਈਨ ਹੁੰਦੇ ਨੇ ਸਾਡੇ ਦਿਮਾਗ ਦੇ ਵਿੱਚ, ਬਹੁਤ ਸਾਰੇ ਆਈਡੀਆ ਆਉਂਦੇ ਨੇ ਵੀ ਇਹਨੂੰ ਆਪਾਂ ਇੱਦਾਂ ਰੈਡੀ ਕਰ ਸਕਦੇ ਹਾਂ, ਇਹਨੂੰ ਇੱਦਾਂ ਰੈਡੀ ਕਰ ਸਕਦੇ ਹਾਂ। ਹੋ ਸਕੇ ਮੈਂ ਤੁਹਾਨੂੰ ਇੱਕ ਅੱਧਾ ਸੂਟ ਰੈਡੀ ਕਰਕੇ ਵੀ ਦਿਖਾਉਂਗੀ ਵੀ ਤੁਸੀਂ ਇਸ ਤਰ੍ਹਾਂ ਇਹਨੂੰ ਤਿਆਰ ਕਰਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਇਹ ਸੂਟ ਨੇਗੇ ਜਿਹੜੇ ਬਣ ਜਾਣਗੇ। ਇਹਦੇ ਵਿੱਚ ਵੀ ਆਪਣੇ ਕੋਲੇ ਹੈਗੇ ਨੇਗੇ ਕਲਰ, ਤੇ ਥੋੜਾ ਬਹੁਤਾ ਫਰਕ ਫਰਕ ਦੇ ਨਾਲ ਕਲਰ ਨੇ 19-20 ਦੇ। ਤੇ ਮੇਰੀ ਤਾਂ ਸਲਾਹ ਹੀ ਹੈ ਵੀ ਇਹਨੂੰ ਤੁਸੀਂ ਪੈਚ ਵਰਕ ਕਰਵਾ ਲਓ ਇਹ ਤੇ, ਤੇ ਬਹੁਤ ਜ਼ਿਆਦਾ, ਜਾਂ ਤੁਸੀਂ ਇਦਾਂ ਵੀ ਲੈ ਲਓ ਤੇ ਸੋਹਣੇ ਲੱਗਦੇ ਨੇ ਇਸ ਤਰ੍ਹਾਂ ਵੀ ਰੈਡੀ ਹੋ ਕੇ। ਪ੍ਰਾਈਸ ਸੇਮ ਰਹੂਗਾ, 1550। ਲਓ ਜੀ।
ਲਓ ਜੀ, ਅਗਲਾ ਕਲਰ ਇਹ ਵਾਲਾ ਹੈਗਾ। ਦੇਖੋ ਤੁਸੀਂ ਸ਼ੇਡ, ਇਸ ਤਰ੍ਹਾਂ ਤੁਹਾਨੂੰ ਜ਼ਿਆਦਾ ਪਤਾ ਲੱਗੂਗਾ ਸ਼ੇਡ ਦਾ ਇੱਦਾਂ, ਠੀਕ ਹੈ ਜੀ। ਫਿਰ ਆ ਜਾਊਗਾ ਸੀ ਗ੍ਰੀਨ ਤੇ ਥੋੜਾ ਜਿਹਾ ਕਲਰ। ਲਓ ਜੀ, ਫਿਰ ਇਦਾਂ ਆ ਜਾਊਗਾ। ਇਹ ਵਾਲਾ ਵੀ ਕਲਰ ਕਾਫੀ ਜ਼ਿਆਦਾ ਸੋਹਣਾ ਹੈ। ਜਿੱਦਾਂ ਦੇ ਇਹਦੇ ਵਿੱਚ ਮਤਲਬ ਫਲਾਰ ਆਉਣਗੇ, ਉਦਾਂ ਦਾ ਪੈਚ ਲੱਗ ਕੇ ਸੋਹਣੇ ਰੈਡੀ ਹੋਣਗੇ ਇਹ। ਜਾਂ ਇਹ ਇਸ ਤਰ੍ਹਾਂ ਵੀ ਮਤਲਬ ਜਿਹਨੇ ਸਟਿਚ ਕਰਵਾਉਣੇ ਨੇ ਡਿਜ਼ਾਈਨ ਬਣਾ ਕੇ, ਤਾਂ ਇਦਾਂ ਵੀ ਮਤਲਬ ਕੋਈ ਉਹ ਨਹੀਂ ਹੈਗਾ ਵੀ ਇਹ ਸੋਹਣੇ ਨਹੀਂ ਬਣਨੇ ਹੈਗੇ, ਬਹੁਤ ਜ਼ਿਆਦਾ ਸੋਹਣੇ ਰੈਡੀ ਹੋਣਗੇ। ਤੇ ਲਾਸਟ ਹੈਗਾ ਲਾਈਟ ਫਰੋਜ਼ੀ ਜਿਹਾ ਸ਼ੇਡ ਹੈਗਾ। ਲਓ ਜੀ, ਇਹ ਆ ਜਾਊਗਾ ਜੀ ਫਰੋਜ਼ੀ ਤੇ, ਸੀ ਗ੍ਰੀਨ ਫਰੋਜ਼ੀ ਹੈਗਾ, ਲਾਈਟ ਆ ਕਲਰ। ਇਸ ਤਰ੍ਹਾਂ ਪ੍ਰਿੰਟਡ ਡਿਜ਼ਾਈਨ ਬਣੇ ਹੋਏ ਨੇ। ਪ੍ਰਿੰਟਿੰਗ ਸਾਰਿਆਂ ਦੀ ਸੇਮ ਹੈ, ਬਸ ਕਲਰਸ ਤੇ ਫਰਕ ਨੇ ਵੀ ਕਲਰ ਅਲੱਗ-ਅਲੱਗ ਨੇਗੇ। ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਤੁਸੀਂ ਕਾਟਨ ਕੋਟੇ ਦਾ ਦੁਪੱਟਾ ਲਗਾ ਸਕਦੇ ਹੋਗੇ ਇਹਨਾਂ ਨਾਲ। ਜੇ ਤੁਸੀਂ ਮਤਲਬ ਕਾਟਨ ਦੇ ਸੂਟ ਇਹਨਾਂ ਨੂੰ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਕਾਟਨ ਕੋਟੇ ਦਾ ਦੁਪੱਟਾ ਹੈਗਾ ਜਿਹੜਾ ਲਗਾ ਕੇ ਇਹਨੂੰ ਤਿਆਰ ਕਰਾ ਸਕਦੇ ਹੋਗੇ। ਬਾਕੀ ਹੋ ਸਕਿਆ ਇੱਕ ਅੱਧਾ ਮਤਲਬ ਸੂਟ ਦਾ ਆਈਡੀਆ ਦਵਾਂਗੇ ਤੁਹਾਨੂੰ ਰੈਡੀ ਹੋ ਕੇ ਵੀ ਇਹ ਐਵੇਂ ਦਾ ਲੱਗੂਗਾ, ਵੀ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਤਿਆਰ ਕਰਾ ਸਕਦੇ ਹੋਗੇ, ਹਨਾ। ਤੇ ਇਦਾਂ ਤਾਂ ਜਾਂ ਫਿਰ ਇਹਦੇ ਉੱਪਰ ਵਰਕ ਹੋ ਜਾਊਗਾ, ਹੋਲਸ ਦਾ ਕੰਮ ਹੋ ਜਾਊਗਾ। ਇਹਦੇ ਉੱਪਰ ਵਰਕ ਹੋ ਕੇ ਵੀ ਮਤਲਬ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਹੋਲਸ ਦਾ ਕਾਰਨਰ ਤੇ ਕੰਮ ਹੋ ਜਾਊਗਾ, ਘੇਰੇ ਦੇ ਤੇ ਬਾਹਾਂ ਤੇ ਹੋ ਜਾਊਗਾ। ਇਦਾਂ ਇਹ ਸੂਟ ਹੈਗਾ ਜਿਹੜਾ ਬਹੁਤ ਜ਼ਿਆਦਾ ਸੋਹਣੇ ਰੈਡੀ ਹੋਣਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਪ੍ਰਾਈਸ ਦੋਨੇ ਸੂਟਾਂ ਦਾ ਇੱਕੋ ਜਿਹਾ ਹੀ ਹੈ, 1550 ਪ੍ਰਾਈਸ ਹੈਗਾ ਤੇ ਸੇਮ ਪ੍ਰਾਈਸ ਦੇ ਸੂਟ ਨੇਗੇ। ਤੇ ਪ੍ਰਿੰਟਿੰਗ ਡਿਜ਼ਾਈਨ ਬਸ ਦੋ ਤਰ੍ਹਾਂ ਦੀ ਸੀ ਅਲੱਗ-ਅਲੱਗ, ਆਪਾਂ ਉਹ ਤੁਹਾਨੂੰ ਦਿਖਾ ਦਿਖਾ ਚੁੱਕੇ ਆਂਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।